ਪੰਜਾਬ ਪੰਜ ਆਬ, ਪੰਜ ਦਰਿਆਵਾਂ ਦੀ ਧਰਤੀ, ਜਿਸ ਸੂਬੇ ਦਾ ਨਾਮ ਹੀ ਪਾਣੀਆਂ ਤੇ ਪਿਆ, ਜਿੱਥੇ ਬਾਬੇ ਦੀ ਬਾਣੀ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ, ਜਿੱਥੇ ਕਿਹਾ ਗਿਆ ਕਿ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਜੇ ਇਹ ਪਾਣੀ ਨੂੰ ਬਾਣੀ ਨੇ ਪਿਤਾ ਦਾ ਦਰਜਾ ਦਿੱਤਾ ਤੇ ਜੇ ਬੱਚਿਆਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜੇ ਤੇ ਬੱਚਿਆਂ ਦੀ ਹਾਲਤ ਕੀ ਹੁੰਦੀ ਆ, ਇਹਦਾ ਅੰਦਾਜ਼ਾ ਤੁਸੀਂ ਕਿਸੇ ਵੀ ਜਿਹਦੇ ਸਿਰ ਬਾਪ ਨਹੀਂ ਹੈਗਾ ਉਹਦੇ ਤੋਂ ਪੁੱਛ ਸਕਦੇ ਹੋ। ਤੇ ਸਾਡਾ ਬਾਣੀ ਨੇ ਬਾਪ ਜਦੋਂ ਪਾਣੀ ਨੂੰ ਕਿਹਾ ਤੇ ਅੱਜ ਪੰਜਾਬ ਦੇ ਵਿੱਚ ਪਾਣੀ ਖਾਤਮੇ ਵਾਲੇ ਪਾਸੇ ਹੈਗੀ ਆ, ਤੇ ਇਹਦਾ ਮਤਲਬ ਫਿਰ ਪੰਜਾਬ ਦਾ ਬਣੂਗਾ ਕੀ? ਪੰਜਾਬ ਦੇ ਧਰਤੀ ਹੇਠਲਾ ਪਾਣੀ ਹਾਈਡਰੋਲੋਜੀ ਦੇ ਮੁਤਾਬਕ ਦੋ ਹਜ਼ਾਰ ਉਨਤਾਲੀ ਤੱਕ ਦਾ ਹੈਗਾ। ਪੰਜਾਬ ਸਤਾਹਠ ਮਿਲੀਅਨ ਏਕੜ ਫੁੱਟ ਪਾਣੀ ਹਰ ਸਾਲ ਵਰਤਦਾ, ਸਾਢੇ ਬਾਰਾਂ ਤੋਂ ਤੇਰਾਂ ਮਿਲੀਅਨ ਏਕੜ ਫੁੱਟ ਉਹ ਦਰਿਆਈ ਪਾਣੀ ਵਰਤਦਾ, ਛੱਬੀ ਮਿਲੀਅਨ ਏਕੜ ਫੁੱਟ ਉਹ ਬਾਰਿਸ਼ ਦਾ ਪਾਣੀ ਤੇ ਅਠਾਈ ਮਿਲੀਅਨ ਏਕੜ ਫੁੱਟ ਉਹ ਧਰਤੀ ਹੇਠੋਂ ਕੱਢਦਾ। ਇਹਦੇ ਚੋਂ ਜਿਹੜਾ ਧਰਤੀ ਚੋਂ ਅਠਾਈ ਮਿਲੀਅਨ ਏਕੜ ਫੁੱਟ ਹਰ ਸਾਲ ਕੱਢਿਆ ਜਾਂਦਾ, ਸਤਾਰਾਂ ਮਿਲੀਅਨ ਏਕੜ ਫੁੱਟ ਦੀ ਮੁੜ ਭਰਪਾਈ ਹੁੰਦੀ ਆ ਬਾਰਿਸ਼ ਤੇ ਹੋਰ ਤਰੀਕਿਆਂ ਦੇ ਨਾਲ। ਗਿਆਰਾਂ ਮਿਲੀਅਨ ਏਕੜ ਫੁੱਟ ਦਾ ਘਾਟਾ ਪੰਜਾਬ ਨੂੰ ਹਰ ਸਾਲ ਪੈ ਰਿਹਾ। ਔਰ ਦੋ ਹਜ਼ਾਰ ਸੋਲਾਂ ਚ ਹਾਈਡਰੋਲੋਜੀ ਵਾਲਿਆਂ ਨੇ ਕਿਹਾ ਕਿ ਦੋ ਸੌ ਇਕਾਹਠ ਮਿਲੀਅਨ ਏਕੜ ਫੁੱਟ ਪਾਣੀ ਆ ਪੰਜਾਬ 'ਚ, ਗਿਆਰਾਂ ਮਿਲੀਅਨ ਏਕੜ ਫੁੱਟ ਇੱਕ ਸਾਲ 'ਚ ਨਿਕਲੂਗਾ ਤੇ ਦੋ ਹਜ਼ਾਰ ਉਨਤਾਲੀ ਤੱਕ ਪੰਜਾਬ ਦੀ ਜਿਹੜੀ ਧਰਤੀ ਆ ਥੱਲੋਂ ਖਾਲੀ ਹੋ ਜਾਣੀ ਆ। ਤੇ ਧਰਤੀ ਹੇਠਲਾ ਪਾਣੀ ਜੈਕ ਦਾ ਕੰਮ ਕਰਦਾ, ਜਦੋਂ ਕਿਸੇ ਚੀਜ਼ ਹੇਠੋਂ ਜੈਕ ਨਿਕਲ ਜੇ ਉਹ ਤੜੰਮ ਕਰਕੇ ਜਾ ਪੈਂਦੀ ਆ। ਪੰਜਾਬ 'ਚ ਧਰਤੀ ਧਸਣ ਦੀਆਂ ਘਟਨਾਵਾਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਵਾਪਰਨੀਆਂ ਸ਼ੁਰੂ ਹੋਣਗੀਆਂ ਜੇ ਹਾਲਾਤ ਜਿਹੜੇ ਆ ਉਹ ਇਹੀ ਰਹੇ। ਇਸ ਕਰਕੇ ਪੰਜਾਬ ਦੇ ਪਾਣੀਆਂ ਦਾ ਮਸਲਾ, ਉਹਦੇ ਤਿੰਨ ਪਹਿਲੂ ਆ। ਪਹਿਲਾ ਕਿ ਪੰਜਾਬ ਦੇ ਦਰਿਆਈ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ। ਜਿਹੜੇ ਪੰਜਾਬ ਦੇ ਪਾਣੀਆਂ ਤੇ ਕੇਂਦਰ ਨੇ ਡਾਕਾ ਮਾਰਿਆ, ਪੰਜਾਬ ਪੁਨਰਗਠਨ ਐਕਟ ਦੀ ਧਾਰਾ ਅਠੱਤਰ, ਉਨਾਸੀ, ਅੱਸੀ ਮੁਤਾਬਕ ਉਹਨੂੰ ਰੱਦ ਕਰਨ ਦਾ ਅਧਿਕਾਰ ਪੰਜਾਬ ਦੀ ਅਸੈਂਬਲੀ ਦੇ ਵਿੱਚ ਆ। ਅੱਜ ਜਦੋਂ ਪੰਜਾਬ ਦੀ ਅਸੈਂਬਲੀ ਇਕੱਠੇ ਹੋ ਰਹੀ ਆ ਤੇ ਪੰਜਾਬ ਦੇ ਹਜ਼ਾਰਾਂ ਕਿਸਾਨ ਇਹ ਕਹਿਣ ਆਏ ਆ ਕਿ ਪੰਜਾਬ ਦੇ ਪਾਣੀਆਂ ਤੇ ਜਿਹੜਾ ਕੇਂਦਰ ਨੇ ਡਾਕਾ ਮਾਰਿਆ, ਜਿੰਨੇ ਵੀ ਵਿਧਾਨਕ ਤੇ ਕਾਨੂੰਨੀ ਅੜਿੱਕੇ ਹੈਗੇ ਆ, ਉਹਨੂੰ ਖਤਮ ਕਰਨ ਦਾ ਅਧਿਕਾਰ ਅੱਜ ਪੰਜਾਬ ਦੀ ਭਗਵੰਤ ਮਾਨ ਸਰਕਾਰ ਕੋਲੇ ਹੈਗੇ ਆ। ਉਹ ਜਿਗਰਾ ਦਿਖਾਵੇ ਤੇ ਉਹ ਤਿੰਨ ਧਾਰਾਵਾਂ ਨੂੰ ਰੱਦ ਕਰਨ ਦਾ ਕਾਨੂੰਨ ਵਿਧਾਨ ਸਭਾ ਦੇ ਵਿੱਚ ਲੈ ਕੇ ਆਵੇ। ਅੱਜ ਇਹ ਗੱਲ ਕਹਿਣ ਵਾਸਤੇ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਨੇ ਜਿਹੜੀ ਧਮਕ ਹੈਗੀ ਆ ਉਹ ਦਿੱਤੀ ਹੈਗੀ ਆ। ਦੂਸਰਾ ਕਿ ਖੇਤੀ ਨੀਤੀ ਉਹ ਬਣੇ। ਅੱਜ ਪੰਜਾਬ ਦੇ ਵਿੱਚ ਮਤਲਬ ਹਰ ਪਾਸੇ ਪਾਣੀ ਹੀ ਪਾਣੀ ਹੁੰਦਾ ਚਾਰ ਮਹੀਨੇ। ਪਹਿਲਾਂ ਇਹ ਕਹਿੰਦਾ ਸੀ ਕਿ ਭਾਦੋਂ ਦਾ ਸਤਾਇਆ ਜੱਟ ਸਾਧ ਹੋ ਜਾਂਦਾ ਸੀ, ਚਾਰ ਮਹੀਨੇ ਦੀ ਭਾਦੋਂ ਹੋ ਗਈ, ਪੱਖੀਆਂ ਦੀ ਕੂਲਰਾਂ ਦੀ ਹਵਾ ਹੀ ਨਹੀਂ ਪਹੁੰਚਦੀ ਗੀ। ਸਾਰਾ ਪੰਜਾਬ 'ਚ ਫੁੱਟ ਫੁੱਟ ਪਾਣੀ ਖੜਿਆ ਹੁੰਦਾ, ਝੀਲ ਬਣਿਆ ਹੁੰਦਾ, ਉਹ ਫਸਲ ਜਿਹੜੀ ਅਸੀਂ ਖਾਣੀ ਨਹੀਂ ਹੈ। ਪੰਜਾਬ 'ਚ ਢਾਈ ਸੌ ਤਰ੍ਹਾਂ ਦੀਆਂ ਫਸਲਾਂ ਹੁੰਦੀਆਂ ਸੀ। ਪੰਜਾਬ ਦੇ ਵਿੱਚ ਘੱਟ ਪਾਣੀ ਨਾਲ ਪੈਦਾ ਹੋਣ ਵਾਲੀਆਂ ਫਸਲਾਂ ਜਿਹੜੀ ਪੰਜਾਬ ਨੂੰ ਲੋੜ ਹੈਗੀ ਆ, ਉਹਨਾਂ ਤੇ ਖੇਤੀ ਖੋਜ ਹੋਵੇ, ਖੇਤੀ ਖੋਜ ਵਾਸਤੇ ਵੱਧ ਫੰਡ ਜਾਰੀ ਕੀਤੇ ਜਾਣ, ਚੰਗੇ ਝਾੜ ਵਾਲੀਆਂ ਫਸਲਾਂ ਆਉਣ ਤਾਂ ਕਿ ਪੰਜਾਬ ਆਪਣੀਆਂ ਲੋੜਾਂ ਮੁਤਾਬਕ ਖੇਤੀ ਜਿਹੜੀ ਹੈਗੀ ਆ ਉਹ ਪੈਦਾ ਕਰ ਸਕੇ। ਪਰ ਹੋ ਕੀ ਰਿਹਾ ਕਿ ਪੰਜਾਬ ਦੇ ਕਿਸਾਨਾਂ ਨੇ ਆਪਣੇ ਆਪ ਪਾਣੀ ਦੀ ਬਚਤ ਕਰਨ ਵਾਸਤੇ ਲੱਖਾਂ ਏਕੜ ਰਕਬੇ 'ਚ ਬਾਸਮਤੀ ਦੀ ਖੇਤੀ ਜਿਹੜੀ ਕੀਤੀ, ਜਿਹੜੀ ਝੋਨੇ ਤੋਂ ਕਿ ਇੱਕ ਮਹੀਨਾ ਲੇਟ ਲੱਗਦੀ ਆ। ਅੱਜ ਉਸ ਬਾਸਮਤੀ ਬਾਰੇ ਕੇਂਦਰ ਨੇ ਕਹਿਤਾ ਕਿ ਨਾ ਅਸੀਂ ਬਾਸਮਤੀ ਕਿਸਾਨਾਂ ਦੀ ਖਰੀਦਣੀ ਆ ਤੇ ਨਾ ਹੀ ਵਿਕਣ ਦੇਣੀ ਆ। ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਉਹਦਾ ਰੇਟ ਸੱਤ ਸੌ ਤੋਂ ਲੈ ਕੇ ਸਾਢੇ ਸੱਤ ਸੌ ਡਾਲਰ ਜਿਹੜਾ ਹੈਗਾ ਪਰ ਟਨ ਆ। ਕੇਂਦਰ ਨੇ ਕਹਿਤਾ ਕਿ ਜਿੰਨੇ ਐਕਸਪੋਰਟ ਕਰਨੀ ਆ ਬਾਹਰ, ਉਹ ਸਾਢੇ ਨੌ ਸੌ ਡਾਲਰ ਪਰ ਟਨ ਤੋਂ ਘੱਟ ਕਰ ਹੀ ਨਹੀਂ ਸਕਦਾ। ਇਹਦਾ ਮਤਲਬ ਆ ਸਰਕਾਰ ਕਹਿੰਦੀ ਨਾ ਅਸੀਂ ਖਰੀਦਣੀ ਆ ਤੇ ਨਾ ਹੀ ਤੁਹਾਡੀ ਬਾਸਮਤੀ ਵਿਕਣ ਦੇਣੀ ਆ, ਤੇ ਪੰਜਾਬ ਸਰਕਾਰ ਇਹਦੇ ਤੇ ਚੁੱਪ ਆ। ਤੀਜੀ ਵੱਡੀ ਫਸਲ ਬਾਸਮਤੀ ਬਣ ਗਈ ਜਿਹੜੀ ਘੱਟ ਪਾਣੀ ਨਾਲ ਜਿਹੜੀ ਹੈਗੀ ਆ ਉਹ ਪਲਦੀ ਹੈਗੀ ਆ। ਇਸ ਕਰਕੇ ਸਰਕਾਰ ਨੂੰ ਇਹਦੇ ਤੇ ਆਪਣੀ ਜਿਹੜੀ ਹੈਗੀ ਆ ਉਹ ਪੰਜਾਬ ਦੇ ਨਾਲ ਜਿਹੜਾ ਉਹ ਖੜਨਾ ਚਾਹੀਦਾ ਹੈਗਾ। ਤੀਸਰਾ ਕਿ ਬਾਰਿਸ਼ ਦਾ ਪਾਣੀ ਸਾਂਭਣ ਦੀ ਕੋਈ ਨੀਤੀ ਲਿਆਉਣੀ ਚਾਹੀਦੀ ਆ। ਪਿੰਡ ਦਾ ਪਾਣੀ ਪਿੰਡ 'ਚ, ਖੇਤ ਦਾ ਪਾਣੀ ਖੇਤ 'ਚ ਤੇ ਸ਼ਹਿਰ ਦਾ ਪਾਣੀ ਸ਼ਹਿਰ 'ਚ ਰਵੇ ਬਾਰਿਸ਼ ਦਾ, ਤੇ ਪੰਜਾਬ ਦੀ ਧਰਤੀ ਹੇਠ ਪਾਣੀ ਰੀਚਾਰਜ ਪ੍ਰੋਪਰ ਤਰੀਕੇ ਨਾਲ ਹੋਵੇ ਤੇ ਧਰਤੀ ਹੇਠਲੇ ਪਾਣੀ ਦਾ ਸੰਕਟ ਜਿਹੜਾ ਉਹ ਹੱਲ ਹੋ ਸਕਦਾ। ਇਹ ਤਿੰਨ ਪਹਿਲੂ ਨੇ ਪੰਜਾਬ ਦੇ ਪਾਣੀ ਦੇ ਮਸਲੇ ਦੇ। ਦੂਸਰਾ ਹੈਗਾ ਕਿ ਇੰਡੋ ਪਾਕ ਟ੍ਰੇਡ ਜਿਹੜਾ ਹੈਗਾ, ਇਹ ਸਿਰਫ ਇੰਡੋ ਪਾਕ ਟ੍ਰੇਡ ਨਹੀਂ ਹੈ, ਇਹ ਪੂਰੇ ਮਿਡਲ ਈਸਟ ਤੇ ਯੂਰਪ ਤੱਕ ਸੜਕੀ ਰਸਤਾ ਖੁੱਲਦਾ। ਗੁਜਰਾਤ ਜਿੰਨਾ ਇੰਡੀਆ ਦਾ ਐਗਰੀਕਲਚਰ ਐਕਸਪੋਰਟ ਹੁੰਦਾ, ਉਹਦਾ ਛਪੰਜਾ ਪਰਸੈਂਟ ਜਿਹੜਾ ਕੱਲਾ ਗੁਜਰਾਤ ਕਰਦਾ, ਕਿਉਂਕਿ ਉਹ ਬੰਦਰਗਾਹ ਦੇ ਕੰਢੇ ਤੇ ਬੈਠਾ ਹੈਗਾ, ਸਮੁੰਦਰ ਦੇ ਕੰਢੇ ਬੈਠਾ, ਤੇ ਉਸ ਐਕਸਪੋਰਟ ਦੇ ਵਿੱਚ ਪੰਜਾਬ ਦਾ ਜਿਹੜਾ ਹੈਗਾ ਹਿੱਸਾ ਉਹ ਜ਼ੀਰੋ ਦੀ ਤਰ੍ਹਾਂ ਹੈਗਾ। ਪੰਜਾਬ ਕਿਉਂਕਿ ਬੰਦਰਗਾਹ ਦੇ ਨੇੜੇ ਨਹੀਂ, ਅਸੀਂ ਸਮੁੰਦਰ ਦੇ ਕੰਢੇ ਨਹੀਂ ਹੈ। ਸਾਡੇ ਜਿਹੜੇ ਸੁੱਕੇ ਰਸਤੇ ਨੇ ਵਪਾਰ ਦੇ, ਉਹ ਕੇਂਦਰ ਸਰਕਾਰ ਨੇ ਬੰਦ ਕੀਤੇ ਹੋਏ ਆ। ਇਸ ਕਰਕੇ ਹੁਸੈਨੀ ਵਾਲਾ ਤੇ ਵਾਹਗਾ ਬਾਰਡਰ ਖੁੱਲੇ ਤਾਂ ਕਿ ਇਸ ਖਿੱਤੇ ਦੇ ਵਿੱਚ ਵੀ ਲੋਕਾਂ ਨੂੰ ਜਿਹੜਾ ਹੈਗਾ ਫਾਇਦਾ ਹੋ ਸਕੇ। ਦੂਸਰੀ ਇਹ ਗੱਲ ਅਸੀਂ ਭਗਵੰਤ ਮਾਨ ਨੂੰ ਚੰਡੀਗੜ੍ਹ 'ਚ ਕਹਿਣਾ ਹੈ ਕਿ ਵਿਧਾਨ ਸਭਾ 'ਚ ਇਸ ਗੱਲ ਤੇ ਮਤਾ ਪਾਵੇ। ਤੀਸਰਾ ਕਿਹੜਾ ਪੰਜਾਬ ਦੇ ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ। ਅੱਜ ਜੇ ਕੋਈ ਢਿੱਡ ਭਰਦਾ, ਤਨ ਢੱਕਦਾ ਤੇ ਉਹ ਕਿਸਾਨਾਂ ਦੇ ਕਰਕੇ। ਅੱਜ ਜੇ ਕੋਈ ਘਰਾਂ 'ਚ ਰਹਿੰਦਾ, ਗੱਡੀਆਂ 'ਚ ਜਾਂਦਾ ਹੈਗਾ, ਸਕੂਲਾਂ ਕਾਲਜਾਂ 'ਚ ਪੜ੍ਹਦਾ ਹੈਗਾ, ਹਸਪਤਾਲ 'ਚ ਇਲਾਜ ਕਰਾਉਂਦਾ, ਇਹ ਸਾਰੀ ਉਹ ਸਾਰੀ ਮਜ਼ਦੂਰਾਂ ਦੀ ਕੀਤੀ ਹੋਈ ਆ। ਤੇ ਅੱਜ ਕਿਸਾਨ ਤੇ ਮਜ਼ਦੂਰ ਹਰ ਇੱਕ ਚੀਜ਼ ਸਿਰਜਣ ਵਾਲੇ ਉਹ ਕਰਜ਼ੇ ਦਾ ਸ਼ਿਕਾਰ ਆ, ਪਰ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਤੇ ਜਿਹੜੀ ਲੀਕ ਆ ਮਾਰੀ ਜਾਂਦੀ ਆ। ਤੁਸੀਂ ਇਹ ਦੇਖੋ ਕਿ ਇੱਕ ਬੈਂਕ ਤੋਂ ਦਸ ਹਜ਼ਾਰ ਕਰੋੜ ਰੁਪਇਆ ਲੈ ਕੇ ਇੱਕ ਕਾਰਪੋਰੇਟ ਘਰਾਣੇ ਦਾ ਬੰਦਾ ਦੌੜ ਗਿਆ, ਉਹਦੇ ਨਾਲ ਬੈਂਕ ਨੂੰ ਘਾਟਾ ਨਹੀਂ ਪੈਂਦਾਗਾ। ਉਸੇ ਬੈਂਕ ਤੋਂ ਮਜ਼ਦੂਰ ਨੇ ਪੰਜਾਹ ਹਜ਼ਾਰ ਲਿਆ, ਬੈਂਕ ਨੇ ਚਾਰ ਲੱਖ ਰੁਪਇਆ ਲਿਆ, ਉਹਨੂੰ ਖੁਦਕੁਸ਼ੀ ਕਰਨ ਤੱਕ ਮਜਬੂਰ ਕੀਤਾ ਜਾਂਦਾ ਹੈਗਾ। ਇਹ ਕਿੱਦਾਂ ਦਾ ਬੈਂਕ ਆ ਬਾਈ ਜਿਹੜਾ ਦਸ ਹਜ਼ਾਰ ਕਰੋੜ ਨਾਲ ਘਾਟੇ 'ਚ ਨਹੀਂ ਜਾਂਦਾਗਾ ਤੇ ਪੰਜਾਹ ਹਜ਼ਾਰ ਦੇ ਨਾਲ ਉਹ ਘਾਟੇ 'ਚ ਚਲਾ ਜਾਂਦਾ ਹੈਗਾ? ਇਹਦਾ ਮਤਲਬ ਆ ਕਿ ਇਸ ਮੁਲਕ ਦੇ ਵਿੱਚ ਸਾਰਾ ਕੁਝ ਜਿਹੜਾ ਹੈਗਾ ਕਾਰਪੋਰੇਟ ਘਰਾਣਿਆਂ ਦੇ ਵਾਸਤੇ ਖੋਲਿਆ ਹੋਇਆ। ਇਸ ਕਰਕੇ ਜਿਹੜੀ ਕਰਜ਼ੇ ਤੇ ਕਿਸਾਨਾਂ ਮਜ਼ਦੂਰਾਂ ਤੇ ਲੀਕ ਵੱਜਣੀ ਚਾਹੀਦੀ ਆ। ਉਹ ਕਰਜ਼ਾ ਕਿਸਾਨਾਂ ਨੇ ਸ਼ੌਂਕ ਨੂੰ ਨਹੀਂ ਚੜਾਇਆਗਾ, ਇਹਨਾਂ ਨੂੰ ਖੇਤੀ ਮਾਡਲ ਇਦਾਂ ਦਾ ਦਿੱਤਾ ਕਿ ਕਿਸਾਨਾਂ ਦੀਆਂ ਜੇ ਲਾਗਤ ਇੱਕ ਕਿਲੋ ਕਣਕ ਪੈਦਾ ਕਰਨ ਤੇ ਜੇ ਉਹਦੀ ਲਾਗਤ ਅੱਸੀ ਰੁਪਏ ਆਉਂਦੀ ਆ, ਉਹਨੂੰ ਦਿੱਤੇ ਦੇ ਬਾਈ ਰੁਪਏ ਜਾਂਦੇ ਹੈਗੇ ਆ। ਤਾਂ ਇਹਨਾਂ ਦੀ ਗਲਤ ਜਿਹੜੀ ਹੈਗੀ ਆ ਉਹ ਨੀਤੀ ਕਰਕੇ, ਗਲਤ ਤਰੀਕੇ ਨਾਲ ਭਾਅ ਮਿੱਥਣ ਕਰਕੇ ਲਾਗਤਾਂ ਨੂੰ, ਕਿਉਂਕਿ ਇੰਡਸਟਰੀ ਕੰਟਰੋਲ ਕਰਦੀ ਆ, ਕਾਰਪੋਰੇਟ ਕੰਟਰੋਲ ਕਰਦਾ, ਲਾਗਤਾਂ ਦੀ ਜਿਹੜੀ ਰਫ਼ਤਾਰ ਆ ਉਹ ਚੀਤੇ ਦੀ ਆ, ਕਿਸਾਨਾਂ ਦੀ ਫਸਲਾਂ ਦੀ ਭਾਅ ਜਿਹੜੀ ਹੈਗੀ ਆ ਜੂੰ ਦੀ ਆ। ਇਹ ਕਰਜ਼ੇ ਦਾ ਜਿਹੜਾ ਹੈਗਾ ਮੁੱਖ ਕਾਰਨ ਹੈਗਾ। ਤੋ ਇਹ ਕਰਜ਼ੇ ਤੇ ਜਿਹੜੀ ਹੈਗੀ ਆ ਲੀਕ ਵੱਜੇ, ਸਮਾਰਟ ਮੀਟਰ ਜਿਹੜੇ ਹੈਗੇ ਆ ਉਹ ਹਟਾਏ ਜਾਣ। ਹੋਰ ਜਿਹੜੀਆਂ ਐਮਐਸਪੀ ਦਾ ਮੁੱਦਾ ਹੈਗਾ, ਖੇਤੀ ਸੂਬਿਆਂ ਦਾ ਅਧਿਕਾਰ ਆ, ਭਗਵੰਤ ਮਾਨ ਖੁਦ ਵੀ ਕੁਝ ਫਸਲਾਂ ਖਰੀਦਣ ਦੀ ਜਿਹੜੀ ਹੈਗੀ ਆ ਉਹਦੇ ਵਾਸਤੇ ਨੀਤੀ ਲੈ ਕੇ ਆਵੇ। ਇਹਨਾਂ ਮੁੱਦਿਆਂ ਤੇ ਅਸੀਂ ਲਗਾਤਾਰ ਸੰਯੁਕਤ ਕਿਸਾਨ ਮੋਰਚੇ ਦੀਆਂ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਲੜਾਈ ਲੜ ਰਹੇ ਹਾਂ। ਪਹਿਲਾਂ ਮੰਤਰੀਆਂ ਦੇ ਘਰ ਘੇਰੇ, ਅੱਜ ਚੰਡੀਗੜ੍ਹ 'ਚ ਵਿਧਾਨ ਸਭਾ ਦੇ ਬਰਾਬਰ ਇਕੱਠ ਕੀਤਾ ਹੈਗਾ। ਜੇਕਰ ਇਹ ਮਸਲੇ ਹੱਲ ਨਹੀਂ ਹੁੰਦੇਗੇ ਤਾਂ ਦਸੰਬਰ ਦੇ ਵਿੱਚ ਅਸੀਂ ਪੱਕਾ ਮੋਰਚਾ ਇਹਨਾਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਉਹ ਲਾਵਾਂਗੇ।
ਜੀ, ਜਿਵੇਂ ਤੁਸੀਂ ਪਾਣੀ ਦੇ ਸੰਕਟ ਦੀ ਗੱਲ ਕੀਤੀ ਹੈ ਜੀ, ਖੇਤੀਬਾੜੀ ਦੀ ਗੱਲ ਕੀਤੀ ਹੈ, ਉਵੇਂ ਪੰਜਾਬ ਦੇ ਵਿੱਚ ਦੁੱਧ ਦੀ ਬੜੀ ਰਿਸਪੈਕਟ ਹੁੰਦੀ ਸੀ, ਦੁੱਧ ਨੂੰ ਪੁੱਤ ਕਿਹਾ ਜਾਂਦਾ ਸੀ। ਅੱਜ ਦੁੱਧ ਦਾ ਸੰਕਟ ਵੀ ਪੰਜਾਬ ਦੇ ਵਿੱਚ ਬਣਦਾ ਜਾ ਰਿਹਾ, ਨਕਲੀ ਦੁੱਧ ਵਾਲਾ ਸੰਕਟ ਅੱਡ ਆ ਤੇ ਦੁੱਧ ਘਟ ਵੀ ਜਾ ਰਿਹਾ, ਇਹਦਾ ਸੰਕਟ ਅੱਡ ਆ। ਇਹਦੇ ਬਾਰੇ ਕੀ ਹੈਗਾ?
ਦੇਖੋ, ਜਿਹੜਾ ਨਕਲੀ ਦੁੱਧ ਵਾਲਾ ਮਾਮਲਾ ਪਿਛਲੇ ਦਿਨੀ ਫੇਰ ਚਰਚਾ ਚ ਆਇਆ ਉਹਦੇ ਦੋ ਪਹਿਲੂ ਸਮਝਣੇ ਬਹੁਤ ਜ਼ਰੂਰੀ ਹੈ।
ਜੀ,
ਕਿਸੇ ਵੀ ਕਾਰਪੋਰੇਟ ਘਰਾਣੇ ਦਾ ਦੁੱਧ ਦਾ ਪੈਕਟ ਚੈੱਕ ਨਹੀਂ ਹੋਇਆ। ਉਹ ਦੁੱਧ ਦਾ ਪੈਕਟ, ਦੁੱਧ ਜਿਹੜਾ ਚੈੱਕ ਹੋਇਆ ਉਹ ਸਿਰਫ ਖੁੱਲਾ ਦੁੱਧ ਚੈੱਕ ਹੋਇਆ। ਜਿਹੜਾ ਪਿੰਡ ਦਾ ਮਜ਼ਦੂਰ ਕੋਈ ਇੱਕ ਮੱਝ ਰੱਖ ਕੇ ਗੁਜ਼ਾਰਾ ਕਰਦਾ, ਪਿੰਡ ਦਾ ਕਿਸਾਨ ਕੋਈ ਦੋ ਮੱਝਾਂ ਰੱਖ ਕੇ ਗੁਜ਼ਾਰਾ ਕਰਦਾ, ਪਿੰਡ ਦਾ ਜੇ ਕੋਈ ਸਹਿੰਦਾ ਕਿਸਾਨ ਆ ਕੋਈ ਦਸ ਮੱਝਾਂ ਰੱਖੀ ਬੈਠਾ ਹੈਗਾ। ਮਜ਼ਦੂਰ ਤੋਂ ਲੈ ਕੇ ਸਹਿੰਦੇ ਕਿਸਾਨ ਤੱਕ ਜਿਹੜਾ ਹੈਗਾ ਪਸ਼ੂ ਪਾਲਣ ਦਾ ਕੰਮ ਕਰਦੇ ਹੈਗੇ ਆ, ਉਹਨਾਂ ਦੇ ਦੁੱਧ ਚੈੱਕ ਹੋਏ ਆ। ਕਿਸੇ ਕੰਪਨੀ ਦਾ ਪੈਕਟ ਵਾਲਾ ਦੁੱਧ ਚੈੱਕ ਨਹੀਂ ਹੋਇਆਗਾ। ਕਾਰਨ ਸਾਫ਼ ਆ ਕਿ ਪੈਕਟਾਂ ਵਾਲੇ ਦੁੱਧ ਨੂੰ ਸਹੀ ਕਹਿਣਾ ਤੇ ਖੁੱਲੇ ਦੁੱਧ ਨੂੰ ਜਿਹੜਾ ਬਦਨਾਮ ਕਰਕੇ ਜਿਹੜਾ ਹੈਗਾ ਛੋਟੇ ਜਿਹੜਾ ਦੁੱਧ ਉਤਪਾਦਕ ਨੂੰ ਦੁੱਧ ਦੇ ਖੇਤਰ ਚੋਂ ਬਾਹਰ ਕੱਢਣਾ, ਜਿਹੜਾ ਕਾਰਪੋਰੇਟ ਦਾ ਅਸੀਂ ਲੰਮੇ ਸਮੇਂ ਤੋਂ ਕਹਿ ਰਹੇ ਕਿ ਇੱਕ ਇੱਕ ਨਕਾਤੀ ਪ੍ਰੋਗਰਾਮ ਆ, ਗੈਟ ਬਿਗ ਔਰ ਗੈਟ ਆਊਟ। ਦੁੱਧ ਦੇ ਖੇਤਰ ਚੋਂ ਵੀ ਉਹ ਛੋਟੇ ਤੇ ਦਰਮਿਆਨੇ ਉਤਪਾਦਕ ਨੂੰ ਬਾਹਰ ਕੱਢਣਾ ਜਿਹੜਾ ਹੈਗਾ ਉਹ ਚਾਹੁੰਦਾ। ਅਸੀਂ ਚਾਹੁੰਦੇ ਆ, ਕਹਿੰਦੇ ਆ, ਅਸੀਂ ਕਿਰਤੀ ਕਿਸਾਨੀ ਨੂੰ ਮੰਗ ਕਰਦੇ ਆ ਕਿ ਜੇ ਤੁਸੀਂ ਨਕਲੀ ਦੁੱਧ ਰੋਕਣਾ, ਹਰੇਕ ਜ਼ਿਲ੍ਹਾ ਹੈੱਡਕੁਆਟਰ ਤੇ ਇੱਕ ਲੈਬ ਬਣਾਓ ਜਾਂ ਇੱਕ IT ਵਾਲਿਆਂ ਨੂੰ ਕੋਈ ਇੱਕ ਇੰਸਟੀਚਿਊਟ ਡਿਵੈਲਪਮੈਂਟ ਡਿਵੈਲਪ ਕਰਨ। ਜਿਵੇਂ ਅਸੀਂ ਸੂਈ ਲਾ ਕੇ ਖੂਨ ਦਾ ਤੁਪਕਾ ਕੱਢਦੇ, ਸ਼ੂਗਰ ਚੈੱਕ ਨਹੀਂ ਕਰ ਲੈਂਦੇ ਕਿ ਕਿੰਨੀ ਸ਼ੂਗਰ ਹੈਗੀ ਆ, ਉਹ ਇੰਸਟਰੂਮੈਂਟ ਅਵੇਲੇਬਲ ਕਰ ਦਿਓ ਤੁਸੀਂ, ਜਾਂ ਹਰੇਕ ਡਿਸਟ੍ਰਿਕਟ ਹੈੱਡਕੁਆਟਰ ਤੇ ਇੱਕ ਲੈਬ ਖੋਲ ਦਿਓ, ਲੋਕ ਆਪੇ ਚੈੱਕ ਕਰਾ ਲੈਣਗੇ ਕਿ ਇਹ ਦੁੱਧ ਜਿਹੜਾ ਆਮ ਕਿਸਾਨ ਦਾ ਦੁੱਧ ਕਿਵੇਂ ਆ, ਨੈਸਲੇ ਵਾਲਿਆਂ ਦਾ ਕਿਵੇਂ ਆ, ਫਲਾਣੀ ਕੰਪਨੀ ਵਾਲਿਆਂ ਦਾ ਕਿਵੇਂ ਹੈਗਾ, ਕਿਉਂਕਿ ਉਹ ਪੈਕਟ 'ਚ ਨਹੀਂ ਨਾ ਲੈ ਕੇ ਜਾਣਗੇ, ਉਹ ਤਾਂ ਪੈਕਟ 'ਚੋਂ ਕੱਢ ਕੇ ਚੈੱਕ ਕਰਾਉਣ ਲੈ ਕੇ ਜਾਣਗੇ ਤੇ ਪਤਾ ਲੱਗ ਜਾਊਗਾ।
ਜੇ ਸਰਕਾਰ ਨਕਲੀ ਦੁੱਧ ਦਾ ਕਾਰੋਬਾਰ ਰੋਕਣਾ ਚਾਹੁੰਦੀ ਆ, ਨਕਲੀ ਦੁੱਧ ਤਾਂ ਚਾਰਾਂ ਦਿਨਾਂ 'ਚ ਹੀ ਬੰਦ ਹੋ ਜਾਣਾ। ਮੰਨ ਲਓ ਸ਼ਹਿਰ ਦੇ ਵਿੱਚ ਕੋਈ ਪੈਕਟਾਂ ਦਾ ਦੁੱਧ ਹਜ਼ਾਰਾਂ ਦੀ ਗਿਣਤੀ 'ਚ ਵਿਕ ਰਿਹਾ, ਦਸ ਬੰਦੇ ਜਾ ਕੇ ਚੈੱਕ ਕਰਾਉਣਗੇ, ਦੁੱਧ ਨਕਲੀ ਨਿਕਲਿਆ ਤੇ ਆਪਣੇ ਆਪ ਜਿਹੜੇ ਅਸਲੀ ਦੁੱਧ ਵਾਲੇ ਹੈਗੇ ਆ ਪਿੰਡਾਂ ਦੇ ਸਾਡੇ ਕਿਸਾਨ ਮਜ਼ਦੂਰ ਆ, ਉਹਦੀ ਜਿਹੜੀ ਹੈਗੀ ਆ ਕੀਮਤ ਉਹ ਪੈ ਜਾਊਗੀ। ਇਸ ਕਰਕੇ ਨਕਲੀ ਦੁੱਧ ਨੂੰ ਰੋਕਣ ਵਾਸਤੇ ਸਰਕਾਰ ਨੂੰ ਸੁਹਿਰਦ ਹੋਣਾ ਚਾਹੀਦਾ, ਨਾ ਕਿ ਛੋਟੇ ਤੇ ਦਰਮਿਆਨੇ ਦੁੱਧ ਉਤਪਾਦਕ ਨੂੰ ਬਾਹਰ ਕੱਢ ਕੇ ਪੈਕਟਾਂ ਵਾਲਾ ਕੰਪਨੀਆਂ ਦਾ ਦੁੱਧ ਵਿਕੇ, ਉਹਦੇ ਵਾਸਤੇ ਰਸਤਾ ਜਿਹੜਾ ਸਾਫ਼ ਉਹ ਨਹੀਂ ਕਰਨਾ ਚਾਹੀਦਾ। ਦੁੱਧ ਦੇ ਖੇਤਰ ਦੇ ਨਾਲ ਪਿੰਡਾਂ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਲੋਕਾਂ ਦਾ ਜਿਹੜਾ ਰੁਜ਼ਗਾਰ ਜਿਹੜਾ ਹੈਗਾ ਉਹ ਜੁੜਿਆ ਹੋਇਆ। ਦੁੱਧ ਦਾ ਖੇਤਰ ਵੀ ਜੇ ਕਾਰਪੋਰੇਟ ਘਰਾਣਿਆਂ ਨੂੰ ਦੇ ਦਿੱਤਾ ਜਾਊਗਾ ਤੇ ਵੱਡੀ ਪੱਧਰ ਜਿਹੜਾ ਪੰਜਾਬ ਦਾ ਪੇਂਡੂ ਖੇਤਰ ਪਹਿਲਾਂ ਬੇਰੁਜ਼ਗਾਰੀ ਦੇ ਦੀ ਮਾਰ ਹੇਠ ਆ, ਪਿੰਡਾਂ ਦਾ ਪੈਂਤੀ ਪਰਸੈਂਟ ਪੰਜਾਬ ਦਾ ਜਿਹੜਾ ਦਲਿਤ ਆ ਉਹਦੇ ਕੋਲੇ ਪਹਿਲਾਂ ਕੋਈ ਰੁਜ਼ਗਾਰ ਨਹੀਂ, ਪਿੰਡਾਂ ਦੀ ਛੋਟੀ ਕਿਸਾਨੀ ਜਿਹੜੀ ਉਹ ਕਰਜ਼ ਦੀ ਮਾਰੀ ਹੈਗੀ ਆ, ਉਹਦਾ ਵੱਡਾ ਹਿੱਸਾ ਜਿਹੜਾ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਹੈਗਾ, ਇੱਕ ਇੱਕ ਦੋ ਦੋ ਪਸ਼ੂ ਪਾਲ ਕੇ। ਦੁੱਧ ਨਕਲੀ ਦੁੱਧ ਦੇ ਨਾਮ ਤੇ ਜਿਹੜਾ ਹੈਗਾ ਛੋਟੇ ਉਤਪਾਦਕਾਂ ਨੂੰ ਤਬਾਹ ਨਹੀਂ ਕਰਨਾ ਚਾਹੀਦਾਗਾ। ਨਕਲੀ ਦੁੱਧ ਨੂੰ ਰੋਕਣ ਵਾਸਤੇ ਜਿਹੜਾ ਅਸੀਂ ਸੁਝਾਅ ਦਿੱਤਾ ਉਹ ਲਾਗੂ ਕਰਨ, ਆਪਣੇ ਆਪ ਪਤਾ ਲੱਗ ਜੂ ਵੀ ਕਿਹੜੀ ਕੰਪਨੀ ਨਕਲੀ ਵੇਚਦੀ ਹੈ, ਕਿਹੜਾ ਕਿਸਾਨ ਨਕਲੀ ਵੇਚਦਾ।
ਜੀ, ਜਿਵੇਂ ਤੁਸੀਂ ਪੰਜਾਬ ਦੇ ਜਾਂ ਹੋਰ ਮੁੱਦਿਆਂ ਬਾਰੇ ਗੱਲ ਕਰਦੇ ਹੋ, ਸਾਰੀਆਂ ਕਿਸਾਨ ਜਥੇਬੰਦੀਆਂ ਤਕਰੀਬਨ ਕਰਦੀਆਂ ਨੇ, ਪਰ ਇਹਨਾਂ ਦੇ ਵਿੱਚ ਰਵਨੀਤ ਬਿੱਟੂ ਦਾ ਬਿਆਨ ਆਉਂਦਾ ਕਿ ਪੈਸੇ ਖਾਣੀਆਂ ਜਥੇਬੰਦੀਆਂ, ਇਹਨਾਂ ਨੂੰ ਫੰਡਿੰਗ ਕਿਤੋਂ ਬਾਹਰੋਂ ਆਉਂਦੀ ਆ, ਇਹਨਾਂ ਦੀ ਫੰਡਿੰਗ ਸ਼ੱਕੀ ਆ, ਤੇ ਉਸ ਤੋਂ ਬਾਅਦ ਐਨਆਈਏ ਦੀਆਂ ਰੇਡਾਂ ਵੀ ਵੱਜਦੀਆਂ ਨੇ। ਕਿਵੇਂ ਦੇਖਦੇ ਹੋ ਇਹ ਸਾਰੀ ਗੱਲਬਾਤ ਨੂੰ?
ਦੇਖੋ, ਲਗਾਤਾਰ ਜਿਵੇਂ ਆਪਾਂ ਕਹੀਏ ਚੰਡੀਗੜ੍ਹ 'ਚ ਸੋਲਾਂ ਸਾਲ ਬਾਅਦ ਵੜਨ ਵਾਸਤੇ ਪ੍ਰਸ਼ਾਸਨ ਨੂੰ ਪਿੱਛੇ ਹਟਣਾ ਪਿਆ, ਇਹ ਤਕਲੀਫ ਇਹਨਾਂ ਨੂੰ। ਮੋਦੀ ਨੂੰ ਥੁੱਕਿਆ ਚਟਾਇਆ। ਪਹਿਲਾ ਇਤਿਹਾਸ ਦਾ ਉਹ ਪ੍ਰਧਾਨ ਮੰਤਰੀ ਆ ਜਿਹਨੇ ਇੱਕ ਨਹੀਂ ਤਿੰਨ ਕਾਨੂੰਨ ਆਪਣੇ ਮੂੰਹੋਂ ਮਾਫੀ ਮੰਗ ਕੇ ਉਹਦੀ ਧੌਣ ਦਾ ਕਿੱਲਾ ਕੱਢਿਆ, ਤਾਂ ਜਿਹੜਾ ਸੀਗਾ ਉਹ ਸੀਗਾ। ਇਸ ਕਰਕੇ ਜਿਹੜੇ ਰਵਨੀਤ ਬਿੱਟੂ ਵਰਗੇ ਫਾਲਤੂ ਕਿਸਮ ਦੇ ਲੋਕ ਹੈਗੇ, ਉਹ ਲਗਾਤਾਰ ਜਿਹੜਾ ਕੂੜ ਪ੍ਰਚਾਰ ਕਰ ਰਹੇ ਆ। ਇੱਕ ਗੱਲ ਮੈਂ ਬਿਲਕੁਲ ਸਾਫ਼ ਕਰਦਾ, ਕਦੀ ਇਹ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹ ਪਿੰਡਾਂ 'ਚ ਘਰੋਂ ਘਰੀ ਚੰਦਾ ਇਕੱਠਾ ਕਰਨ ਜਾਂਦੀਆਂ ਨੇ?
ਨਹੀਂ ਜਾਂਦੀਆਂ।
ਨਹੀਂ ਜਾਂਦੀਆਂ ਨਾ।
ਨਹੀਂ।
ਇਹਨਾਂ ਦੇ ਲੀਡਰਾਂ ਕੋਲੇ ਕਰੋੜਾਂ ਦੀਆਂ ਗੱਡੀਆਂ ਤੇ ਕਰੋੜਾਂ ਦੀ ਅਯਾਸ਼ੀ, ਇਹਨਾਂ ਨੂੰ ਪੈਸਾ ਕਿੱਥੋਂ ਆਉਂਦਾ? ਕਿਉਂਕਿ ਇਹ ਲੋਕਾਂ ਲਈ ਨਹੀਂ ਲੜਦੇਗੇ। ਰਵਨੀਤ ਬਿੱਟੂ ਵਰਗੇ ਇਹੋ ਜਿਹਾ ਕੋਈ ਵਾਹਿਯਾਤ ਬੰਦਾ ਜਾਂ ਜਿੰਨੀਆਂ ਵੀ ਵਾਹਿਯਾਤ ਪਾਰਟੀਆਂ 'ਚ ਹੈਗੇ ਆ, ਇਹ ਕਦੇ ਵੀ ਲੋਕਾਂ ਤੋਂ ਪੰਜਾਹ ਪੰਜਾਹ, ਸੌ ਸੌ, ਦੋ ਦੋ ਸੌ, ਪੰਜ ਪੰਜ ਸੌ ਇਕੱਠਾ ਕਰਕੇ ਪਾਰਟੀ ਨਹੀਂ ਚਲਾਉਂਦੇਗੇ, ਕਿਉਂਕਿ ਇਹ ਦੱਲੇ ਆ ਕਾਰਪੋਰੇਟ ਘਰਾਣਿਆਂ ਦੇ, ਤੇ ਜਿਨ੍ਹਾਂ ਦੇ ਦੱਲੇ ਆ ਉਹ ਆਪਦੇ ਦੱਲਿਆਂ ਨੂੰ ਮੋਟਾ ਪੈਸਾ ਦਿੰਦੇ ਹੈਗੇ ਆ। ਇਸ ਮੁਲਕ ਦੇ ਵਿੱਚ ਨਰਿੰਦਰ ਮੋਦੀ ਅਡਾਨੀ ਦੇ ਜਹਾਜ਼ 'ਚ ਘੁੰਮਦਾ, ਇਹ ਦੱਸੋ ਵੀ ਅਡਾਨੀ ਦਾ ਜਿਹੜਾ ਜਹਾਜ਼ ਸੀ, ਉਹ ਭਾਜਪਾ ਵਾਲਿਆਂ ਨੇ ਵੀਹ ਵੀਹ ਪੰਜਾਹ ਪੰਜਾਹ ਰੁਪਏ ਇਕੱਠਾ ਕਰਕੇ ਕੀਤਾ ਕਿ ਉਹਨਾਂ ਦੇ ਦੱਲੇ ਆ ਤਾਂ ਦਿੱਤਾ ਉਹਨਾਂ ਨੇ? ਇਸੇ ਕਰਕੇ ਦਿੱਤਾ ਨਾ, ਕਿਉਂਕਿ ਜਿਹੜਾ ਬੰਦਾ ਦਲਾਲੀ ਕਰਦਾ ਕਾਰਪੋਰੇਟ ਘਰਾਣਿਆਂ ਦੀ, ਪੰਦਰਾਂ ਹਜ਼ਾਰ ਕਰੋੜ ਰੁਪਈਆ ਉਹਦੀ ਚੋਰ ਚੋਣ ਪ੍ਰਚਾਰ ਤੇ ਲੱਗਾ, ਠੀਕ ਆ। ਉਹਨਾਂ ਨੂੰ ਉਹ ਫੰਡ ਕਿਉਂ ਦਿੰਦੇ ਆ? ਕਿਉਂਕਿ ਉਹਨਾਂ ਨੇ ਦੇਸ਼ ਦਾ ਜਲ, ਜੰਗਲ, ਜ਼ਮੀਨ ਉਹਨਾਂ ਨੂੰ ਵੇਚਣਾ ਹੈਗਾ। ਅਸੀਂ ਕਹਿੰਦੀ ਲੜਾਈ ਲੜਦੇ ਆ, ਅਸੀਂ ਉਹਨਾਂ ਦੇ ਖਿਲਾਫ ਲੜਦੇ ਆ, ਸਾਡੀ ਲੜਾਈ ਲੋਕਾਂ ਲਈ ਆ। ਇਸ ਕਰਕੇ ਕਾਰਪੋਰੇਟ ਘਰਾਣਿਆਂ ਤੋਂ ਥੋੜਾ ਫੰਡ ਲੈ ਕੇ ਲੜਾਈ ਲੜਾਂਗੇ, ਅਸੀਂ ਲੋਕਾਂ ਦੇ ਸਹਿਯੋਗ ਨਾਲ ਲੜਾਈ ਲੜਨੀ। ਤੇ ਹਰੇਕ ਪਿੰਡ ਦੇ ਵਿੱਚ ਜਦੋਂ ਆਉਂਦਾ ਹੈਗਾ, ਠੀਕ ਆ, ਛਮਾਹੀ ਜੋ ਉਗਰਾਹੀ ਕਰਦੇ ਆ, ਸਾਲਾਨਾ ਉਗਰਾਹੀ ਕਰਦੇ ਹੈਗੇ ਆ, ਉਹਦਾ ਪਿੰਡਾਂ 'ਚ ਸਾਡੀਆਂ ਇਕਾਈਆਂ ਲਿਖਤੀ ਜਿਹੜਾ ਹੈਗਾ ਨੇ ਉਹ ਹਿਸਾਬ ਦਿੰਦੀਆਂ ਨੇ, ਠੀਕ ਆ। ਇਹ ਰਵਨੀਤ ਬਿੱਟੂ ਵਰਗੇ ਲੋਕ ਜਿਨ੍ਹਾਂ ਨੂੰ ਇਹ ਹੋਇਆ, ਕੰਗਨਾ ਰਣੌਤ ਹੋ ਗਈ ਜਿਹੜੀ, ਇਸ ਤਰ੍ਹਾਂ ਦਾ ਨਹੀਂ ਕੁਰਬਲ ਕੁਰਬਲ ਜੇ ਕਰਨ ਵਾਲੇ ਲੋਕ ਨਹੀਂ ਹੈਗੇ ਨਾ, ਇਹ ਬੰਦਿਆਂ ਨੂੰ ਸਿਰਫ ਕੰਮ ਹੀ ਇਹੋ ਮਿਲਿਆ ਕਿ ਤੁਸੀਂ ਕਿਸੇ ਵੀ ਮੁੱਦੇ ਤੇ ਸੰਜੀਦਾ ਕੰਮ ਨਹੀਂ ਕਰਨਾ, ਦੂਜਿਆਂ ਦੇ ਸਿਰ ਖੇਹ ਪਾਉਣ ਵਾਲਾ, ਠੀਕ ਆ। ਪੰਜਾਬ ਦੇ ਜਿੰਨੇ ਵੀ ਕਿਸਾਨ ਆਗੂ ਨੇ, ਇਹਨਾਂ ਦੀਆਂ ਜਾਂਚ ਏਜੰਸੀਆਂ ਨੇ, ਠੀਕ ਆ, ਦੱਸ ਦਿੰਦੇ ਵੀ ਕਿਹਨੂੰ ਕਿੱਥੋਂ ਕਿੰਨਾ ਫੰਡ ਆਇਆ, ਠੀਕ ਆ। ਜੇ ਕਹਿੰਦੇ ਬਾਹਰੋਂ ਆਇਆ, ਬਾਹਰੋਂ ਕੋਈ ਇਹ ਤਾਂ ਨਹੀਂ ਹੈਗਾਗਾ ਕਿ ਉਹ ਦੂਜਾ ਪਹਿਲਾਂ ਕਬੂਤਰ ਚਿੱਠੀਆਂ ਲੈ ਕੇ ਆਉਂਦੇ ਸੀ, ਕਿਸੇ ਦੇ ਕਬੂਤਰ ਦੇ ਚੁੰਝ 'ਚ ਨੋਟ ਅੜਾ ਤੇ ਤੇ ਇਹਨਾਂ ਨੂੰ ਦਿਖੇ ਹੀ ਨਹੀਂ ਹੈਗੇਗੇ। ਉਹ ਸਾਰੇ ਇਹਨਾਂ ਦੇ ਅਦਾਰੇ ਆ, ਬੈਂਕਾਂ ਵੀ ਸਾਰਾ ਕੁਝ ਇਹਨਾਂ ਦਾ ਅਦਾਰੇ ਆ, ਉਹਨਾਂ ਰਾਹੀਂ ਆਇਆ ਹੋਣਾ ਕਿਸੇ ਨੂੰ, ਠੀਕ ਆ। ਤੋ ਇਸ ਕਰਕੇ ਜਿਹੜੇ ਹੈਗੇ ਆ ਬਾਕੀ ਕਿਸਾਨ ਅੰਦੋਲਨ ਦੇ ਦੌਰਾਨ ਜਿੰਨੇ ਲੋਕ ਸਾਡੇ ਐਨ ਆਰ ਆਈ ਬਾਹਰ ਬੈਠੇ ਸੀਗੇ ਠੀਕ ਆ, ਉਹਨਾਂ ਨੇ ਸੰਯੁਕਤ ਕਿਸਾਨ ਮੋਰਚੇ ਨੂੰ ਜਿੰਨੀ ਸਹਾਇਤਾ ਭੇਜੀ, ਉਹਦਾ ਸਰ ਦਾ ਹਿਸਾਬ ਕਿਤਾਬ ਜਿਹੜਾ ਸੀ ਉਹ ਦਿੱਤਾ ਗਿਆ, ਠੀਕ ਆ।
ਜੀ,
ਪਰ ਸਵਾਲ ਇਹ ਪੈਦਾ ਹੁੰਦਾ ਕਿ ਸਵਾਲ ਉਠਾ ਕੌਣ ਰਿਹਾ? ਸਵਾਲ ਉਹ ਪਾਰਟੀ ਉਠਾ ਰਹੀ ਆ ਜਿਹੜੀ ਕਹਿੰਦੀ ਕਿ ਕਿਸਾਨਾਂ ਦੀ ਜ਼ਮੀਨ ਨਹੀਂ ਰਹਿਣ ਦੇਣੀ, ਜਿਹੜੀ ਇਹ ਕਹਿੰਦੀ ਆ ਕਿ ਸਾਰਾ ਅਨਾਜ ਕਾਰਪੋਰੇਟ ਘਰਾਣੇ ਖੇਡਣਗੇ, ਜਿਨ੍ਹਾਂ ਦਾ ਬੁਲਾਰਾ ਉਹਨਾਂ ਦੀ ਇੱਕ ਜਿਹੜੀ ਕੰਗਣਾ ਰਣੌਤ ਇਹ ਕਹਿੰਦੀ ਕਿ ਕਿਸਾਨ ਅੰਦੋਲਨ 'ਚ ਬਲਾਤਕਾਰ ਹੋ ਤੱਕ ਹੋਏ ਆ। ਜਿਹੜੇ ਕਿਸਾਨਾਂ ਦੇ ਖਿਲਾਫ ਜਿਨ੍ਹਾਂ ਨੇ ਕਰਨਾ ਹੀ ਕੂੜ ਪ੍ਰਚਾਰ ਹੈਗਾ, ਠੀਕ ਆ, ਉਹ ਸਿਰਫ ਇਸ ਤਰ੍ਹਾਂ ਦਾ ਕੂੜ ਪ੍ਰਚਾਰ ਕਰਦੇ ਆ। ਜਿਹੜੀ ਧਿਰ ਸਮਾਜ ਦੀ ਜਿਹੜੇ ਲੋਕਾਂ ਲਈ ਲੜੂਗੀ, ਉਹ ਉਹਨਾਂ ਦੀ ਤਿਲ ਫੁੱਲ ਸਹਾਇਤਾ ਤੇ ਚੱਲੂਗੀ। ਇਹ ਪੂਰਾ ਸਾਡਾ ਇਤਿਹਾਸ ਆ। ਗੁਰੂ ਸਾਹਿਬ ਨੇ ਜਦੋਂ ਮੁਗਲਾਂ ਖਿਲਾਫ ਲੜਾਈ ਲੜੀ, ਉਹਨਾਂ ਨੇ ਆਪਣੇ ਸਿੱਖਾਂ ਨੂੰ ਕਿਹਾ, ਆਪਣੀ ਸਾਰੀ ਸੰਗਤ ਨੂੰ ਕਿਹਾ ਕਿ ਦਸਵੰਧ ਦਿਓ ਗੁਰੂ ਘਰ ਨੂੰ। ਕਾਹਦੇ ਵਾਸਤੇ? ਕਿਉਂਕਿ ਲੜਾਈ ਲੜਨੀ ਆ ਦੁਸ਼ਮਣ ਦੇ ਨਾਲ।
ਬਿਲਕੁਲ।
ਠੀਕ ਆ। ਹਰੇਕ ਦੌਰ ਦੇ ਵਿੱਚ ਗਦਰ ਲਹਿਰ ਸੀ, ਬੱਬਰ ਅਕਾਲੀ ਲਹਿਰ ਸੀ, ਪਗੜੀ ਸੰਭਾਲ ਜੱਟਾ ਲਹਿਰ ਸੀ, ਉਸ ਜਿੰਨੀਆਂ ਲੋਕ ਪੱਖੀ ਲਹਿਰਾਂ ਹੋਈਆਂ ਨੇ, ਜਿਹੜੀ ਲਹਿਰ ਨੂੰ ਕਈ ਲੋਕ ਪੱਖੀ ਦਿੱਤਾ, ਤੇ ਉਹ ਹਰ ਤਰੀਕੇ ਨਾਲ ਉਹਦੀ ਤਾਕਤ ਲੋਕਾਂ ਤੇ ਨਿਰਭਰ ਆ, ਉਹਦਾ ਖਰਚਾ ਲੋਕਾਂ ਤੇ ਨਿਰਭਰ ਆ, ਉਹਦੀ ਜਿਹੜੀ ਜਿੱਤ ਹਾਰ ਉਹ ਲੋਕਾਂ ਤੇ ਨਿਰਭਰ ਆ। ਤੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਦਲਾਲੀ ਕਾਰਪੋਰੇਟ ਘਰਾਣੇ ਦੀ ਕਰਨੀ ਆ, ਉਹਨਾਂ ਦੇ ਖਰਚੇ ਕਾਰਪੋਰੇਟ ਘਰਾਣੇ ਤੇ ਨਿਰਭਰ ਆ, ਉਹਨਾਂ ਦੀ ਸਾਰਾ ਕੁਝ ਕਾਰਪੋਰੇਟ ਘਰਾਣੇ ਤੇ ਨਿਰਭਰ ਆ, ਕਿਉਂਕਿ ਉਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਸਭ ਕੁਝ ਵੇਚਣ ਵਾਸਤੇ ਕਾਨੂੰਨ ਜਿਹੜੇ ਉਹ ਲੈ ਕੇ ਆਉਣੇ ਨੇ। ਔਰ ਇਹ ਗੱਲ ਬਿਲਕੁਲ ਸਾਫ਼ ਆ, ਕੋਈ ਜਥੇਬੰਦੀ ਜਿਹੜਾ ਇਸ ਤਰ੍ਹਾਂ ਦਾ ਕੂੜ ਪ੍ਰਚਾਰ ਕਰਦੇ ਹੈਗੇ ਆ ਹਨਾ ਕਿ ਜਥੇਬੰਦੀਆਂ, ਬਿਲਕੁਲ ਜਥੇਬੰਦੀ ਕੋਈ ਜਥੇਬੰਦੀ ਫੰਡ ਤੋਂ ਬਿਨਾਂ ਕਿੱਦਾਂ ਚੱਲ ਸਕਦੀ ਹੈਗੀ ਆ? ਜੇ ਅੱਜ ਇੱਥੇ ਆ ਪ੍ਰੋਗਰਾਮ ਕਰ ਰਹੇ ਹੈਗੇ ਹੋ, ਠੀਕ ਆ, ਜੇ ਮਤਲਬ ਫਾਜ਼ਿਲਕਾ ਤੋਂ ਅਠਾਈ ਹਜ਼ਾਰ ਦੀ ਬੱਸ ਇੱਥੇ ਆਉਣੀ ਆ ਤੇ ਫਾਜ਼ਿਲਕਾ ਵਾਲੇ ਦਸ ਬੱਸਾਂ ਇੱਥੇ ਲੈ ਕੇ ਆਉਣਗੇ, ਦੋ ਲੱਖ ਅੱਸੀ ਹਜ਼ਾਰ ਰੁਪਏ ਦੀਆਂ ਦਸ ਬੱਸਾਂ ਹੋਣਗੀਆਂ ਨਾ, ਉਹ ਦੋ ਲੱਖ ਅੱਸੀ ਹਜ਼ਾਰ ਕਿੱਥੋਂ ਆਊਗਾ? ਆਉਣਾ ਲੋਕਾਂ ਨੇ ਆਉਣਾ ਉਹਦੇ ਚ ਨਾ, ਉਹ ਲੋਕਾਂ ਦੇ ਚੰਦੇ ਨਾਲ ਹੀ ਆਉਣੀ ਆ ਨਾ, ਠੀਕ ਆ। ਤੇ ਜਿਨ੍ਹਾਂ ਨੇ ਆਉਣਾ ਉਹਨਾਂ ਦਾ ਹੀ ਚੰਦਾ, ਉਹਨਾਂ ਦੀ ਕੋਈ ਯੂਨੀਅਨ ਤੇ ਉਹਨਾਂ ਲਈ ਕੋਈ ਲੜਦੇ ਹੈਗੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂਗਾ। ਰਵਨੀਤ ਬਿੱਟੂ ਦੇ ਪਤਾ ਨਹੀਂ ਕੀ ਹੋਈ ਜਾਂਦਾ ਹੈਗਾ।
ਜੀ, ਕੀ ਲੱਗਦਾ ਵੀ ਕਿਸਾਨ ਜਥੇਬੰਦੀਆਂ ਦੇ, ਜਿਵੇਂ ਹੁਣ ਕਹਿੰਦੇ ਵੀ ਕਿਸਾਨ ਅੰਦੋਲਨ ਤੋਂ ਬਾਅਦ ਕਾਫੀ ਸੈਂਟਰ ਸਰਕਾਰ ਵੱਲੋਂ ਵੀ ਤੇ ਪੰਜਾਬ ਸਰਕਾਰ ਦੇ ਉੱਤੇ ਦਬਾਅ ਪਾ ਕੇ ਵੀ ਕਸ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਇਹ ਆਵਾਜ਼ ਆ ਜਿਹੜੀ ਇਹਨੂੰ ਬੰਦ ਕੀਤਾ ਜਾਵੇ, ਕੀ ਲੱਗਦਾ ਕਿ ਕਸ ਪਾਉਣਗੇ ਤੇ ਆਵਾਜ਼ਾਂ ਬੰਦ ਕਰਨ ਦੀਆਂ ਕੋਸ਼ਿਸ਼ ਕਰਨਗੇ?
ਦੇਖੋ, ਸਪਰਿੰਗ ਨੂੰ ਕਹਿੰਦਾ ਜਿੰਨੇ ਦਬਾਓਗੇ ਓਨਾ ਤੇਜ਼ੀ ਨਾਲ ਤਾਂਹ ਉਛਲੂਗਾ। ਠੀਕ ਆ। ਪੰਜਾਬ ਦੇ ਨਾਲ ਕੇਂਦਰ ਨੇ ਪਹਿਲਾਂ ਜਿੰਨੇ ਵੀ ਪੰਗੇ ਲੈ ਕੇ ਦੇਖੇ ਆ, ਕੀ ਪੰਜਾਬ ਨੂੰ ਕਦੇ ਦਬਾ ਸਕੇ? ਠੀਕ ਆ। ਇਸ ਕਰਕੇ ਇਹ ਉਹਨਾਂ ਦਾ ਜਿਹੜਾ ਭੁਲੇਖਾ ਹੈਗਾ, ਉਹ ਲਗਾਤਾਰ ਆਪਣੇ ਕੂੜ ਪ੍ਰਚਾਰ ਰਾਹੀਂ ਪੰਜਾਬ ਵਿਰੋਧੀ ਫੈਸਲੇ ਕਰਕੇ ਪੰਜਾਬ ਨੂੰ ਜਿਹੜਾ ਦਬਾ ਨਹੀਂ ਸਕਦੇਗੇ। ਪੰਜਾਬ ਦੇ ਲੋਕ ਆਪਣੇ ਸੰਕਟ ਦੇ ਵਾਸਤੇ, ਉਹਦੇ ਹੱਲ ਵਾਸਤੇ, ਪੰਜਾਬ ਦੇ ਪਾਣੀ ਦਾ ਮਸਲਾ, ਪੰਜਾਬ ਦਾ ਕਰਜ਼ੇ ਦਾ ਮਸਲਾ, ਇੰਡੋ ਹੁਸੈਨੀ ਵਾਲਾ ਵਾਹਗਾ ਬਾਰਡਰ ਖੁਲ੍ਹਾਉਣ ਦਾ ਮਸਲਾ, ਖੇਤੀ ਆਧਾਰਿਤ ਸਨਅਤ ਲਾਉਣ ਦਾ ਮਸਲਾ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ੇ ਤੇ ਲੀਕ ਵੱਜੇ, ਇਹਦੇ ਵਾਸਤੇ ਲੜਦੇ ਰਹਿਣਗੇ। ਔਰ ਪੰਜਾਬ ਦੇ ਲੋਕ ਬਾਹਰ ਨਾ ਦੌੜਨ, ਪੰਜਾਬ ਨੂੰ ਇਸ ਤਰ੍ਹਾਂ ਦਾ ਬਣਾਈਏ। ਇਹ ਪੰਜਾਬ ਦੇ ਜਾਏ ਇਸ ਵਾਸਤੇ ਸੁਹਿਰਦ ਨੇ, ਸੁਹਿਰਦ ਰਹਿਣਗੇ। ਕੋਈ ਜ਼ਬਰ, ਕੋਈ ਕੂੜ ਪ੍ਰਚਾਰ ਨਾ ਇਹਨਾਂ ਨੂੰ ਡੁਲਾ ਸਕਿਆ ਤੇ ਨਾ ਹੀ ਡੁਲਾ ਸਕੂਗਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ ਭਾਜੀ।
ਇਹ ਸਨ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਰਜਿੰਦਰਦੀਪ ਸਿੰਘ ਵਾਲਾ, ਜਿਨ੍ਹਾਂ ਨੇ ਕਾਫੀ ਡਿਟੇਲ ਦੇ ਵਿੱਚ ਗੱਲ ਰੱਖੀ। ਤਾਂ ਕਿਵੇਂ ਲੱਗੀ ਗੱਲ ਜ਼ਰੂਰ ਦੱਸਣਾ, ਜੁੜੇ ਰਹੋ ਦੁਨੀਆ ਦੇ ਨਾਲ।